ਅੱਜ ਚਾਰ ਵੱਡੀਆਂ ਖਬਰਾਂ ਨੇ। ਇੱਕ ਤਾਂ ਅੱਜ ਪੰਜਾਬ ਪੁਲਿਸ ਦੇ ਐਨਕਾਊਂਟਰ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਆ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਪੰਜਾਬ ਪੁਲਿਸ ਦੇ ਡੀਐਸਪੀ ਨੂੰ ਸਸਪੈਂਡ ਕੀਤਾ ਗਿਆ ਹੈ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੀਜੀ ਖਬਰ ਹੈ, ਲਾਡੋਵਾਲ ਲੁਧਿਆਣਾ ਦੇ ਟੋਲ ਪਲਾਜ਼ੇ ਦੇ ਉੱਪਰ ਗੋਲੀਆਂ ਚੱਲੀਆਂ ਨੇ, ਉਹ ਵੀ ਮਾਮਲਾ ਤੁਹਾਨੂੰ ਅੱਗੇ ਦੱਸਦੇ ਆ। ਤੇ ਚੌਥੀ ਵੱਡੀ ਖਬਰ ਹੈ, ਸੰਯੁਕਤ ਕਿਸਾਨ ਮੋਰਚੇ ਦੀ ਅੱਜ ਵੱਡੀ ਮੀਟਿੰਗ ਹੋ ਰਹੀ ਹੈ ਔਰ ਜਿਹੜਾ ਬਿਜਲੀ ਸੋਧ ਬਿੱਲ ਹੈ ਇਹਦੇ ਉੱਪਰ ਬਹੁਤ ਵੱਡਾ ਐਲਾਨ ਕਿਸਾਨ ਸੰਯੁਕਤ ਮੋਰਚਾ ਕਰ ਰਿਹਾ ਹੈ। ਚਾਰਾਂ ਖਬਰਾਂ ਦੀ ਪੂਰੀ ਜਾਣਕਾਰੀ ਹੁਣ ਤੁਹਾਨੂੰ ਆਪਾਂ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਹਰ ਮੁੱਦੇ ਤੇ ਜ਼ਰੂਰ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਵੋ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਪਹਿਲੀ ਵੱਡੀ ਖਬਰ, ਪੰਜਾਬ ਦੇ ਵਿੱਚ ਅੱਜ ਫਿਰ ਇੱਕ ਪੁਲਿਸ ਐਨਕਾਊਂਟਰ ਕਰਨ ਦੀ ਖਬਰ ਆ ਰਹੀ ਹੈ ਔਰ ਇਹ ਖਬਰ ਤਰਨ ਤਾਰਨ ਤੋਂ ਆ ਰਹੀ ਹੈ। ਤਰਨ ਤਾਰਨ ਨੇ ਤਰਨ ਤਾਰਨ ਦੇ ਵਿੱਚ ਪੁਲਿਸ ਨੇ ਇੱਕ ਐਨਕਾਊਂਟਰ ਕੀਤਾ ਜਿਹਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ, ਉਹਦੀ ਜਾਨ ਚਲੀ ਗਈ ਹੈ। ਪੁਲਿਸ ਜੋ ਦੱਸ ਰਹੀ ਹੈ, ਪੁਲਿਸ ਦੇ ਮੁਤਾਬਕ ਪੁਲਿਸ ਕਹਿੰਦੀ ਹੈ ਕਿ ਇੱਕ ਵਿਅਕਤੀ ਜਿਹਨੇ ਪਿਛਲੇ ਦਿਨੀ ਇੱਕ ਭੁੱਲਰ ਪਿੰਡ ਦੇ ਵਿੱਚ ਜਾ ਕੇ ਇੱਕ ਦੁਕਾਨਦਾਰ ਦੇ ਉੱਪਰ ਗੋਲੀ ਚਲਾਈ ਸੀ, ਪੁਲਿਸ ਉਹਨੂੰ ਫੜਨਾ ਚਾਹੁੰਦੀ ਸੀ। ਇਹਦਾ ਨਾਂ ਸੁਖਬੀਰ ਸੁੱਖਾ ਦੱਸਿਆ ਜਾ ਰਿਹਾ ਵਿਅਕਤੀ ਦਾ। ਪੁਲਿਸ ਇਹ ਕਹਿੰਦੀ ਹੈ ਕਿ ਪੁਲਿਸ ਇਹਦੇ ਪਿੱਛੇ ਲੱਗੀ ਹੋਈ ਸੀ ਤੇ ਜਦੋਂ ਇੱਕ ਇੰਸਪੈਕਟਰ ਇੱਕ ਪੁਲਿਸ ਟੀਮ ਨੂੰ ਲੈ ਕੇ ਉਹਨੂੰ ਫੜਨ ਦੇ ਲਈ ਉਹਦਾ ਪਿੱਛਾ ਕਰ ਰਿਹਾ ਸੀ ਤਾਂ ਉਹਨੇ ਭੱਜਣ ਦੀ ਬਹੁਤ ਕੋਸ਼ਿਸ਼ ਕੀਤੀ, ਪੁਲਿਸ ਟੀਮ ਨੇ ਪਿੱਛਾ ਕੀਤਾ ਤੇ ਪੁਲਿਸ ਕਹਿੰਦੀ ਹੈ ਕਿ ਇੱਕ ਜਗ੍ਹਾ ਤੇ ਜਾ ਕੇ ਫਿਰ ਭੇੜ ਹੋਇਆ, ਟਾਕਰਾ ਹੋਇਆ ਔਰ ਉੱਥੇ ਐਨਕਾਊਂਟਰ ਚੱਲਿਆ। ਪੁਲਿਸ ਕਹਿੰਦੀ ਹੈ ਕਿ ਪਹਿਲਾਂ ਉਸ ਮੁੰਡੇ ਨੇ ਪੁਲਿਸ ਦੇ ਉੱਪਰ ਗੋਲੀ ਚਲਾਈ ਔਰ ਫਿਰ ਜਵਾਬੀ ਫਾਇਰਿੰਗ ਇੰਸਪੈਕਟਰ ਨੇ ਤੇ ਦੂਜੇ ਪੁਲਿਸ ਵਾਲਿਆਂ ਨੇ ਕੀਤੀ ਤੇ ਫਿਰ ਉਹਦੇ ਗੋਲੀ ਵੱਜੀ, ਉਹਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ ਗਿਆ, ਪਰ ਪੁਲਿਸ ਕਹਿੰਦੀ ਹੈ ਕਿ ਉਹਦੀ ਜਾਨ ਚਲੀ ਗਈ, ਉਹ ਮੁੰਡਾ ਮਰ ਗਿਆ। ਹੁਣ ਦੇਖੋ, ਇਸ ਐਨਕਾਊਂਟਰ ਤੇ ਵੀ ਸਵਾਲ ਉੱਠੇ ਨੇ, ਪਹਿਲਾਂ ਵੀ ਸਵਾਲ ਉੱਠਦੇ ਨੇ ਕਿਉਂਕਿ ਪੁਲਿਸ ਨੇ ਆਪਣੇ ਆਪ ਨੂੰ ਹੁਣ ਤੱਕ ਬਹੁਤ ਸਵਾਲਾਂ ਦੇ ਘੇਰੇ 'ਚ ਲਿਆਂਦਾ ਹੋਇਆ। ਅਸਲ ਕਾਰਨ ਪਿਛਲੇ ਟਾਈਮ ਦੇ ਵਿੱਚ ਉੱਨੀ ਸੌ ਪਚਾਸੀ ਤੋਂ ਲੈ ਕੇ ਪਚਾਨਵੇਂ ਤੱਕ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਐਨਕਾਊਂਟਰ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚੋਂ ਦਰਜਨਾਂ ਨਹੀਂ ਵੱਡੀ ਪੱਧਰ ਤੇ ਐਨਕਾਊਂਟਰ ਜਿਹੜੇ ਆ ਉਹ ਝੂਠੇ ਸਾਬਤ ਹੋਏ, ਅਦਾਲਤਾਂ ਦੇ ਵਿੱਚ ਹੋਏ ਔਰ ਅਦਾਲਤਾਂ ਨੇ ਉਹਨਾਂ ਝੂਠੇ ਪੁਲਿਸ ਐਨਕਾਊਂਟਰਾਂ ਕਰਕੇ ਬਹੁਤ ਸਾਰੇ ਪੁਲਿਸ ਅਫਸਰਾਂ ਨੂੰ ਜੇਲ੍ਹ ਕੀਤੀ ਹੈ, ਸਜ਼ਾਵਾਂ ਕੀਤੀਆਂ ਨੇ। ਇਸੇ ਕਰਕੇ ਪੁਲਿਸ ਦੇ ਐਨਕਾਊਂਟਰਾਂ ਦੇ ਉੱਪਰ ਹਮੇਸ਼ਾ ਸਵਾਲ ਉੱਠਦੇ ਰਹਿੰਦੇ ਨੇ। ਪੁਲਿਸ ਕਹਿੰਦੀ ਹੈ ਕਿ ਐਨਕਾਊਂਟਰ ਸਹੀ ਹੈ, ਅਸੀਂ ਕੁਝ ਨਹੀਂ ਗਲਤ ਕੀਤਾ, ਪਰ ਲੋਕਾਂ ਦੇ ਦਿਮਾਗਾਂ ਦੇ ਵਿੱਚ ਸਵਾਲ ਉਤਪੰਨ ਹੁੰਦੇ ਨੇ ਤੇ ਅੱਜ ਕੱਲ੍ਹ ਉਹ ਸੋਸ਼ਲ ਮੀਡੀਆ ਤੇ ਪੈਦਾ ਹੁੰਦੇ ਨੇ। ਲੋਕ ਆਮ ਹੀ ਇਹ ਕਹਿ ਦਿੰਦੇ ਨੇ ਕਿ ਦੇਖੋ ਕੀ ਪਤਾ ਯਾਰ ਫੜ ਕੇ ਮਾਰਤਾ ਹੋਵੇ ਸਟਾਰ ਲਵਾਉਣ ਦੀ ਖਾਤਰ, ਕਿਉਂਕਿ ਪਹਿਲਾਂ ਜਦੋਂ ਅਦਾਲਤਾਂ ਦੇ ਵਿੱਚ ਪੁਲਿਸ ਐਨਕਾਊਂਟਰ ਝੂਠੇ ਸਾਬਤ ਹੋਏ ਤਾਂ ਜਦੋਂ ਉਹਦੇ ਕਾਰਨਾਂ 'ਚ ਜਾਇਆ ਗਿਆ ਤਾਂ ਕਾਰਨ ਇਹ ਨਿਕਲਦੇ ਰਹੇ ਕਿ ਸਟਾਰ ਲਵਾਉਣ ਦੀ ਖਾਤਰ, ਅਹੁਦੇ ਲੈਣ ਦੀ ਖਾਤਰ ਉਹ ਐਨਕਾਊਂਟਰ ਕੀਤੇ ਜਾਂਦੇ ਰਹੇ। ਤਾਂ ਹੁਣ ਅੱਜ ਜਿਹੜਾ ਇਹ ਪੁਲਿਸ ਐਨਕਾਊਂਟਰ ਹੋਇਆ, ਇਹ ਕਿੰਨਾ ਸੱਚਾ ਹੈ, ਇਹ ਕਿੰਨਾ ਝੂਠਾ ਹੈ, ਇਹਦੇ ਬਾਰੇ ਆਪਣੀ ਕੋਈ ਟਿੱਪਣੀ ਨਹੀਂ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਪੁਲਿਸ ਨੇ ਜੋ ਜਾਣਕਾਰੀ ਦਿੱਤੀ ਉਹਦੇ ਮੁਤਾਬਕ ਵਿਅਕਤੀ ਨੇ ਪਹਿਲਾਂ ਗੋਲੀਆਂ ਪੁਲਿਸ ਤੇ ਚਲਾਈਆਂ, ਬਾਅਦ ਚ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤੇ ਜਿਹਦੇ ਵਿੱਚ ਫਿਰ ਉਹ ਵਿਅਕਤੀ ਮਾਰਿਆ ਗਿਆ। ਅਗਲੀ ਖਬਰ ਤੇ ਜਾਂਦੇ ਹਾਂ। ਡੀਐਸਪੀ ਨੂੰ ਸਸਪੈਂਡ ਕੀਤਾ ਗਿਆ। ਪੰਜਾਬ ਪੁਲਿਸ ਦੇ ਡੀਐਸਪੀ ਬਵਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਿਉਂ ਗ੍ਰਿਫਤਾਰ ਨਹੀਂ, ਸਸਪੈਂਡ ਕੀਤਾ ਗਿਆ। ਸਸਪੈਂਡ ਕਿਉਂ ਕੀਤਾ ਗਿਆ? ਪਿਛਲੇ ਦਿਨੀ ਸਤਾਰਾਂ ਨਵੰਬਰ ਤੋਂ ਬਾਈ ਨਵੰਬਰ ਤੱਕ ਇਸ ਡੀਐਸਪੀ ਦੀ ਪਟਿਆਲਾ ਦੇ ਵਿੱਚ ਸਥਿਤ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ ਵਿੱਚ ਟ੍ਰੇਨਿੰਗ ਡਿਊਟੀ ਲੱਗੀ ਸੀ। ਉੱਥੋਂ ਫਿਰ ਪੁਲਿਸ ਵਿਭਾਗ ਨੂੰ ਸ਼ਿਕਾਇਤਾਂ ਗਈਆਂ। ਖਬਰਾਂ ਦੇ ਮੁਤਾਬਕ ਕੁਝ ਵਿਦਿਆਰਥਣਾਂ ਨੇ ਤੇ ਕੁਝ ਹੋਰ ਯੂਨੀਵਰਸਿਟੀ ਦੇ ਵਿੱਚੋਂ ਸ਼ਿਕਾਇਤਾਂ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਤੇ ਅਧਿਕਾਰੀਆਂ ਨੂੰ ਕੀਤੀਆਂ ਗਈਆਂ ਕਿ ਉਹਨਾਂ ਨੇ ਅਨੁਸ਼ਾਸਨਹੀਣਤਾ ਕੀਤੀ ਹੈ, ਠੀਕ ਡਿਊਟੀ ਨਹੀਂ ਕੀਤੀ, ਔਰ ਕਈ ਤਰ੍ਹਾਂ ਦੇ ਦੋਸ਼ਾਂ ਵਾਲੀਆਂ ਸ਼ਿਕਾਇਤਾਂ ਜਦੋਂ ਪਹੁੰਚੀਆਂ ਤਾਂ ਉਸ ਤੋਂ ਬਾਅਦ ਫਿਰ ਪੰਜਾਬ ਪੁਲਿਸ ਦੇ ਡੀਐਸਪੀ ਬਵਨਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ, ਨੌਕਰੀ ਤੋਂ ਮੁਅੱਤਲ ਕਰ ਦਿੱਤਾ ਗਿਆ। ਹੁਣ ਇਹਦੇ ਉੱਪਰ ਵੀ ਜੇ ਆਪਾਂ ਗੱਲ ਕਰੀਏ ਤਾਂ ਇਹੀ ਗੱਲ ਕਰਾਂਗੇ ਕਿ ਪੁਲਿਸ ਨੂੰ ਤਹਿਜ਼ੀਬ ਤੇ ਰਹਿਣਾ ਚਾਹੀਦਾ। ਕਈ ਵਾਰ ਇਸ ਤਰ੍ਹਾਂ ਦੇ ਦੋਸ਼ ਲੱਗਦੇ ਨੇ ਬਹੁਤ ਸਾਰੀਆਂ ਥਾਵਾਂ ਦੇ ਉੱਪਰ, ਜਿਹੜੇ ਪੁਲਿਸ ਅਫਸਰ ਨੇ ਉਹਨਾਂ ਬਾਰੇ ਲੋਕ ਇਹ ਕਹਿੰਦੇ ਨੇ ਕਿ ਇਹ ਨਜਾਇਜ਼ ਦਬਕੇ ਮਾਰਦੇ ਨੇ, ਨਜਾਇਜ਼ ਗਾਲ ਕੱਢ ਦਿੰਦੇ ਨੇ, ਨਜਾਇਜ਼ ਰੋਬ ਮਾਰਦੇ ਨੇ, ਔਰ ਕਾਨੂੰਨ ਦੀ ਇਹ ਸਭ ਕੁਝ ਉਲੰਘਣਾ ਹੈ। ਕਿਸੇ ਵੀ ਪੁਲਿਸ ਅਧਿਕਾਰੀ ਨੂੰ, ਚਾਹੇ ਉਹ ਡੀਜੀਪੀ ਹੀ ਕਿਉਂ ਨਾ ਹੋਵੇ, ਕਿਸੇ ਸਿਵਲ ਬੰਦੇ ਨੂੰ ਰੋਬ ਮਾਰਨ, ਗਾਲਾਂ ਕੱਢਣ, ਮੰਦਾ ਬੋਲਣ ਜਾਂ ਕੋਈ ਵੀ ਅਨੁਸ਼ਾਸਨਹੀਣਤਾ ਕਰਨ ਦੀ ਇਜਾਜ਼ਤ ਨਹੀਂ ਹੈਗੀ। ਪੁਲਿਸ ਜਦੋਂ ਥਾਣੇ ਦੇ ਵਿੱਚ ਕੁਝ ਮੁਲਜ਼ਮਾਂ ਨੂੰ ਫੜ ਕੇ ਲਿਆਉਂਦੀ ਹੈ ਤਾਂ ਜਿਹੜੀ ਉਹਨਾਂ ਦੇ ਨਾਲ ਕੁੱਟਮਾਰ ਕਰਨ ਵਾਲੀ ਗੱਲ ਕਈ ਵਾਰੀ ਕੀਤੀ ਜਾਂਦੀ ਹੈ, ਉਹਦੀ ਵੀ ਕਾਨੂੰਨ ਇਜਾਜ਼ਤ ਨਹੀਂ ਦਿੰਦਾ। ਇੰਟਰੋਗੇਸ਼ਨ ਕਰਨਾ, ਪੁੱਛਗਿੱਛ ਕਰਨੀ, ਇਹਦੀ ਇਜਾਜ਼ਤ ਕਾਨੂੰਨ ਦਿੰਦਾ ਹੈ, ਪਰ ਕੁੱਟਮਾਰ ਕਰਕੇ ਕੋਈ ਵੀ ਗੱਲ ਮਨਾਉਣੀ ਜਾਂ ਪੁੱਛਣੀ ਕਾਨੂੰਨ ਇਹਦੀ ਇਜਾਜ਼ਤ ਨਹੀਂ ਦਿੰਦਾ, ਇਹ ਗੈਰ ਕਾਨੂੰਨੀ ਹੈ। ਪਰ ਸਭ ਨੂੰ ਪਤਾ ਹੈ ਪੁਲਿਸ ਕੁੱਟ ਦਿੰਦੀ ਹੈ, ਲਾਠੀ ਚਾਰਜ ਕਰਨ ਦੀ ਇਜਾਜ਼ਤ ਵੀ ਪੁਲਿਸ ਨੂੰ ਕਾਨੂੰਨ ਨਹੀਂ ਦਿੰਦਾ, ਪਰ ਕੀਤੇ ਜਾਂਦੇ ਨੇ। ਜ਼ਿਆਦਾਤਰ ਲਾਠੀ ਚਾਰਜ ਜਿਹੜੇ ਆ ਉਹ ਬੇਰੁਜ਼ਗਾਰਾਂ ਤੇ ਜਾਂ ਹੋਰ ਜਿਹੜੇ ਦੁਖੀ ਤੰਗ ਲੋਕ ਨੇ ਉਹਨਾਂ ਤੇ ਕੀਤੇ ਜਾਂਦੇ ਨੇ। ਤਾਂ ਇਸ ਸਭ ਕੁਝ ਦੇ ਵਿਚਾਲੇ ਪੁਲਿਸ ਜਿਹੜੀ ਆ ਉਹਦੀ ਵਿਸ਼ਵਾਸਯੋਗਤਾ ਘਟਦੀ ਹੈ ਜਦੋਂ ਇਹ ਦੋਸ਼ ਲੱਗਦੇ ਨੇ। ਦੇਖੋ, ਪੁਲਿਸ ਇੱਕ ਅਜਿਹਾ ਡਿਪਾਰਟਮੈਂਟ ਹੈ ਜਿਹਨੇ ਕਾਨੂੰਨ ਵਿਵਸਥਾ ਬਣਾ ਕੇ ਰੱਖਣੀ ਹੈ, ਜਿਹਨੇ ਮੁੱਢਲਾ ਨਿਆਂ ਯਕੀਨੀ ਕਰਨਾ। ਪੁਲਿਸ ਦੀ ਜ਼ਿੰਮੇਵਾਰੀ ਕੇਸ ਦਰਜ ਕਰਨਾ, ਪੁਲਿਸ ਦੀ ਜ਼ਿੰਮੇਵਾਰੀ ਗਲਤ ਚੀਜ਼ਾਂ ਨੂੰ ਰੋਕਣਾ, ਪੁਲਿਸ ਦੀ ਜ਼ਿੰਮੇਵਾਰੀ ਕਾਨੂੰਨ ਵਿਵਸਥਾ ਤੇ ਸ਼ਾਂਤੀ ਬਣਾਉਣੀ। ਪਰ ਜਦੋਂ ਪੁਲਿਸ ਦੇ ਉੱਪਰ ਹੀ ਐਸੇ ਦੋਸ਼ ਲੱਗਣ ਜਿਹਦੇ ਕਰਕੇ ਡੀਐਸਪੀ ਨੂੰ ਸਸਪੈਂਡ ਕੀਤਾ ਗਿਆ, ਤਾਂ ਫਿਰ ਫਿਰ ਬਹੁਤ ਅਜੀਬ ਸਥਿਤੀ ਬਣਦੀ ਹੈ, ਫਿਰ ਸੋਚਣ ਲਈ ਮਜਬੂਰ ਹੋਣਾ ਪੈਂਦਾ। ਪਿਛਲੇ ਦਿਨਾਂ 'ਚ ਪੁਲਿਸ ਦੇ ਕਈ ਅਧਿਕਾਰੀਆਂ ਤੇ ਇਹ ਵੀ ਦੋਸ਼ ਲੱਗੇ ਨਸ਼ਾ ਤਸਕਰਾਂ ਦੇ ਨਾਲ ਮਿਲੇ। ਪਿਛਲੇ ਦਿਨੀ ਕਈ ਡੀਐਸਪੀ ਰੈਂਕ ਦੇ ਅਧਿਕਾਰੀ ਸਸਪੈਂਡ ਕਰਨੇ ਪਏ ਜਦੋਂ ਇਹ ਸਾਬਤ ਹੋਇਆ ਕਿ ਜੇਲ੍ਹ ਦੇ ਵਿੱਚ ਉਹ ਨਸ਼ਾ ਮਿਲ ਮਿਲਾ ਕੇ ਭੇਜ ਰਹੇ ਸੀ। ਪੁਲਿਸ ਦੇ ਕਈ ਹੋਰ ਅਫਸਰ ਜਿਨ੍ਹਾਂ ਦੇ ਉੱਪਰ ਇਹ ਦੋਸ਼ ਲੱਗੇ ਕਿ ਉਹ ਗੈਂਗਸਟਰਾਂ ਦੀਆਂ ਇੰਟਰਵਿਊ ਕਰਾਉਂਦੇ ਨੇ ਤੇ ਗੈਂਗਸਟਰਾਂ ਦੀਆਂ ਇੰਟਰਵਿਊ ਕਰਾਉਣ ਦੇ ਲਈ ਉਹਨਾਂ ਨੇ ਪ੍ਰਬੰਧ ਕੀਤੇ, ਉਹ ਕੇਸ ਅਜੇ ਚੱਲ ਰਹੇ ਨੇ। ਯਾਦ ਹੋਣਾ ਤੁਹਾਨੂੰ ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ, ਵੱਡਾ ਮੁੱਦਾ ਉੱਠਿਆ, ਰੌਲਾ ਪਿਆ, ਕਿੱਥੇ ਹੋਈ ਆ? ਪੰਜਾਬ ਪੁਲਿਸ ਨੇ ਸਾਫ਼ ਕਹਿਤਾ ਸੀ ਵੀ ਇਹ ਪੰਜਾਬ 'ਚ ਨਹੀਂ ਹੋਈ, ਇਹ ਪਤਾ ਨਹੀਂ ਕਿੱਥੇ ਹੋਈ ਹੈ। ਉਸ ਤੋਂ ਬਾਅਦ ਫਿਰ ਜਾਂਚ ਹੋਈ। ਜਦੋਂ ਹਾਈ ਕੋਰਟ ਦੀ ਨਿਗਰਾਨੀ ਦੇ ਵਿੱਚ ਜਾਂਚ ਹੋਈ ਤਾਂ ਫਿਰ ਇਹ ਗੱਲ ਸਾਹਮਣੇ ਆਈ ਵੀ ਉਹਨਾਂ 'ਚ ਇੱਕ ਇੰਟਰਵਿਊ ਪੰਜਾਬ ਦੇ ਵਿੱਚ, ਪੰਜਾਬ ਦੇ ਥਾਣੇ 'ਚ ਹੋਈ ਸੀ, ਸੀਆਈਏ ਥਾਣੇ 'ਚ। ਉਸ ਮਾਮਲੇ 'ਚ ਫਿਰ ਸੰਬੰਧਿਤ ਅਧਿਕਾਰੀਆਂ ਦੇ ਨਾਂ ਆਏ। ਰੌਲਾ ਉਦੋਂ ਵੀ ਪਿਆ ਜਦੋਂ ਪਹਿਲਾਂ ਛੋਟੇ ਅਧਿਕਾਰੀ ਚਿੰਨਤ ਕੀਤੇ ਗਏ, ਫਿਰ ਉਸ ਤੋਂ ਉੱਪਰ ਗੱਲ ਤੁਰੀ। ਮਾਮਲਾ ਦਰਜ ਹੈ, ਪਰ ਜਿਹੜੇ ਅਧਿਕਾਰੀ ਤੇ ਦੋਸ਼ ਲੱਗੇ ਹੁਣ ਉਹ ਹਾਈ ਕੋਰਟ ਚਲਾ ਗਿਆ ਵੀ ਮੇਰੇ ਇਕੱਲੇ ਤੇ ਇਹ ਦੋਸ਼ ਝੂਠੇ ਨੇ, ਇਹ ਸਹੀ ਨਹੀਂ ਗੇ। ਹੁਣ ਇੱਥੋਂ ਤੱਕ ਦੇ ਦੋਸ਼ ਪੁਲਿਸ ਤੇ ਜਦੋਂ ਲੱਗਣ ਤਾਂ ਫਿਰ ਪੁਲਿਸ ਦੀ ਭਰੋਸੇਯੋਗਤਾ ਕਿਵੇਂ ਰਹੇਗੀ ਲੋਕਾਂ 'ਚ? ਪੁਲਿਸ ਤਾਂ ਅਪਰਾਧੀਆਂ ਨੂੰ ਫੜਨ ਲਈ ਬਣਾਈ ਗਈ ਨਾ, ਪੁਲਿਸ ਤਾਂ ਨਿਆਂ ਦੇਣ ਲਈ ਬਣਾਈ ਗਈ ਨਾ, ਪੁਲਿਸ ਤਾਂ ਮੁੱਢਲਾ ਇਨਸਾਫ ਦੇਣ ਲਈ ਪੁਲਿਸ ਬਣਾਈ ਗਈ ਨਾ, ਗਲਤ ਕੰਮ ਰੋਕਣ ਲਈ ਪੁਲਿਸ ਬਣਾਈ ਗਈ ਨਾ। ਤੇ ਜਦੋਂ ਪੁਲਿਸ ਤੇ ਇਹ ਦੋਸ਼ ਲੱਗਣ ਵੀ ਉਹ ਗੈਂਗਸਟਰਾਂ ਨੂੰ ਆਪਦੀ ਕਸਟਡੀ 'ਚ ਲਿਆ ਕੇ ਫੋਨ ਵੀ ਦਿੰਦੀ ਹੈ, ਇੰਟਰਨੈਟ ਵੀ ਦਿੰਦੀ ਹੈ ਤੇ ਇੰਟਰਵਿਊ ਕਰਾਉਂਦੀ ਹੈ, ਤਾਂ ਫਿਰ ਇਹ ਮਾਮਲਾ ਬਹੁਤ ਗੰਭੀਰ ਬਣ ਜਾਂਦਾ ਹੈ। ਹੁਣ ਤੁਸੀਂ ਦੇਖੋ ਯਾਰੋ, ਜਿਹੜੀ ਇੰਟਰਵਿਊ ਇੱਕ ਨੈਸ਼ਨਲ ਚੈਨਲ ਤੇ ਆਉਣੀ ਸੀ, ਨੈਸ਼ਨਲ ਚੈਨਲ ਤੇ, ਪੁਲਿਸ ਨੂੰ ਇਹ ਪਤਾ ਸੀ ਵੀ ਇਹ ਗੁੱਝੀ ਨਹੀਂ ਰਹਿਣੀ, ਇਹ ਤਾਂ ਵੱਡੇ ਚੈਨਲ ਤੇ ਆਈ ਸੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ। ਜੇ ਪੁਲਿਸ ਅਫਸਰ ਉਹਦੇ 'ਚ ਵੀ ਭਾਗੀਦਾਰ ਬਣ ਗਏ, ਉਹਦੇ 'ਚ ਵੀ ਸ਼ਾਮਲ ਹੋ ਗਏ, ਤਾਂ ਫਿਰ ਜਿਹੜੀਆਂ ਚੀਜ਼ਾਂ ਚੈਨਲਾਂ ਤੇ ਨਹੀਂ ਆਉਣੀਆਂ ਉਹਨਾਂ 'ਚ ਕਿੱਥੋਂ ਤੱਕ ਭਾਗੀਦਾਰਤਾ ਹੋ ਸਕਦੀ ਹੈ? ਗੰਭੀਰ ਸਵਾਲ ਹੈ, ਸੋਚਣ ਦਾ ਮਾਮਲਾ ਹੈ। ਦੇਖੋ, ਜੇਕਰ ਵਾੜ ਹੀ ਖੇਤ ਨੂੰ ਖਾਣ ਲੱਗ ਪਏ ਤਾਂ ਫਿਰ ਬਚਾਏਗਾ ਕੌਣ?
ਅਗਲੀ ਵੱਡੀ ਖਬਰ ਹੈ, ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਬੜਾ ਮਸ਼ਹੂਰ ਹੈ। ਰਾਤ ਉੱਥੋਂ ਇੱਕ ਖਬਰ ਆਈ। ਖਬਰ ਇਹ ਹੈ ਕਿ ਲਾਡੋਵਾਲ ਟੋਲ ਪਲਾਜ਼ੇ ਤੇ ਇੱਕ ਗੱਡੀ ਆਉਂਦੀ ਹੈ ਐਕਸ ਯੂ ਵੀ, ਤਾਂ ਉਹ ਗੱਡੀ ਜਿਹੜੀ ਆ ਉਹ ਵੀ ਆਈ ਪੀ ਲਾਈਨ ਚੋਂ ਲੰਘਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਟੋਲ ਪਲਾਜ਼ੇ ਵਾਲੇ ਉਹਨੂੰ ਲੰਘਣ ਨਹੀਂ ਦਿੰਦੇ, ਉਹ I card ਮੰਗਦੇ ਆ। ਤਾਂ ਫਿਰ ਗੱਲ ਇਹ ਆਉਂਦੀ ਹੈ ਕਿ ਉੱਥੇ ਗੋਲੀਆਂ ਚੱਲਦੀਆਂ ਨੇ ਤੇ ਬੜਾ ਕੁਝ ਹੁੰਦਾ। ਹੁਣ ਪਹਿਲੀ ਤਾਂ ਗੱਲ, ਟੋਲ ਪਲਾਜ਼ੇ ਵਾਲਿਆਂ ਤੇ ਵੀ ਬਹੁਤ ਵੱਡੇ ਦੋਸ਼ ਨੇ ਵੀ ਉਹ ਲੋਕਾਂ ਨਾਲ ਬਦਤਮੀਜ਼ੀ ਨਾਲ ਬੋਲਦੇ ਨੇ, ਹੰਕਾਰ ਨਾਲ ਬੋਲਦੇ ਨੇ ਤੇ ਕਈ ਵਾਰ ਗੁੰਡਾਗਰਦੀ ਕਰ ਦਿੰਦੇ ਨੇ। ਇਸ ਮਾਮਲੇ 'ਚ ਕੀ ਆ, ਆਪਾਂ ਨੂੰ ਨਹੀਂ ਪਤਾ। ਟੋਲ ਪਲਾਜ਼ਾ ਵਾਲਿਆਂ ਤੇ ਵੀ ਦੋਸ਼ ਲੱਗੇ ਨੇ ਤੇ ਕਈ ਇਸ ਤਰ੍ਹਾਂ ਦੇ ਵੀ ਆਉਂਦੇ ਨੇ, ਚੱਕਵੇਂ ਹੁੰਦੇ ਥੋੜੇ ਜਿਹੇ, ਤੇ ਉਹ ਉਹਨਾਂ ਨੂੰ ਐ ਹੁੰਦਾ ਵੀ ਹਾਂ ਸਾਨੂੰ ਕੌਣ ਰੋਕੇ, ਤਾਂ ਉੱਥੇ ਫਿਰ ਇਹੋ ਜਿਹੀਆਂ ਘਟਨਾਵਾਂ ਨੂੰ ਜਨਮ ਮਿਲਦਾ, ਅੰਜਾਮ ਮਿਲਦਾ। ਸੋ ਇਹ ਸਾਰੇ ਕੁਝ ਦੇ ਵਿੱਚ ਅਗਲੀ ਖਬਰ ਸੰਯੁਕਤ ਕਿਸਾਨ ਮੋਰਚੇ ਨਾਲ ਜੁੜੀ ਹੈ। ਸੰਯੁਕਤ ਕਿਸਾਨ ਮੋਰਚੇ ਨੇ ਅੱਜ ਮੀਟਿੰਗ ਰੱਖੀ ਹੈ। ਬੀਤੇ ਕੱਲ ਸੰਯੁਕਤ ਕਿਸਾਨ ਮੋਰਚੇ ਨੇ ਪ੍ਰਦਰਸ਼ਨ ਕੀਤੇ ਜਿਹੜਾ ਬਿਜਲੀ ਸੋਧ ਬਿੱਲ ਆਇਆ ਇਹਦੇ ਖਿਲਾਫ, ਔਰ ਹੁਣ ਕਿਸਾਨ ਮੋਰਚੇ ਨੇ ਐਲਾਨ ਕੀਤਾ ਵੀ ਜੇਕਰ ਚਿੱਪ ਵਾਲੇ ਮੀਟਰ ਕਿਸੇ ਦੇ ਵੀ ਲਾਏ ਜਾਂਦੇ ਨੇ ਤਾਂ ਅਸੀਂ ਨਹੀਂ ਲੱਗਣ ਦਿਆਂਗੇ, ਔਰ ਜਿਨ੍ਹਾਂ ਦੇ ਲੱਗ ਗਏ ਨੇ ਜੇ ਉਹ ਪੱਟਣਾ ਚਾਹੁੰਦੇ ਨੇ ਤਾਂ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹ ਮੀਟਰ ਖੁਦ ਮਦਦ ਕਰਕੇ ਬਿਜਲੀ ਬੋਰਡ 'ਚ ਜਮ੍ਹਾਂ ਕਰਾ ਕੇ ਆਵਾਂਗੇ। ਹੁਣ ਵੇਖਣਾ ਇਹ ਆ ਕਿ ਲੋਕ ਇਹਦੇ ਲਈ ਕੋਸ਼ਿਸ਼ ਕਰਦੇ ਆ ਕਿ ਨਹੀਂ। ਅਸਲ ਦੇ ਵਿੱਚ ਲੋਕ ਚੇਤਨਾ ਅਜੇ ਬੜੀ ਘੱਟ ਹੈ। ਲੋਕ ਅਜੇ ਜਿਹੜਾ ਸਰਕਾਰੀ ਪ੍ਰਚਾਰ ਆ ਉਹਦੇ ਤੇ ਵੱਧ ਯਕੀਨ ਕਰ ਲੈਂਦੇ ਨੇ। ਵੈਸੇ ਚਿੱਪ ਵਾਲੇ ਮੀਟਰ ਬਹੁਤ ਖਤਰਨਾਕ ਨੇ, ਇਹ ਮੈਨੂੰ ਵੀ ਲੱਗਦਾ। ਚਿੱਪ ਵਾਲੇ ਮੀਟਰ ਕੀ ਨੇ? ਚਿੱਪ ਵਾਲੇ ਮੀਟਰ ਭਾਈ ਜਿਵੇਂ ਆਪਾਂ ਮੋਬਾਈਲ ਦੇ ਵਿੱਚ ਪਹਿਲਾਂ ਪੈਸੇ ਪਾਉਣੇ ਆ ਤੇ ਬਾਅਦ ਚ ਮੋਬਾਈਲ ਕੰਮ ਕਰਦਾ। ਜਿੰਨੇ ਪੈਸੇ ਮੰਨ ਲਓ ਰੀਚਾਰਜ ਤੁਸੀਂ ਕਰਾਇਆ ਜਿੰਨੇ ਵਾਲਾ, ਉਹਨੇ ਜਦੋਂ ਪੈਸੇ ਖਤਮ ਹੋ ਗਏ ਤਾਂ ਮੋਬਾਈਲ ਨੇ ਕਾਲ ਕਰਨੀ ਬੰਦ ਕਰ ਦੇਣੀ ਹੈ। ਐਂ ਹੀ ਆ, ਇਹੀ ਚਿੱਪ ਵਾਲਾ ਮੀਟਰ ਹੈ। ਪਹਿਲਾਂ ਰੀਚਾਰਜ ਕਰਾਉਣਾ ਪਿਆ ਕਰੇਗੀ ਚਿੱਪ। ਮੰਨ ਲਓ ਤੁਸੀਂ ਪੰਜ ਸੌ ਰੁਪਈਆ ਚਿੱਪ 'ਚ ਪਵਾ ਲਿਆ, ਰੀਚਾਰਜ ਕਰਾ ਲਿਆ ਬਿਜਲੀ ਬੋਰਡ ਤੋਂ, ਪੰਜ ਸੌ ਦੀ ਬਿਜਲੀ ਚਾਹੇ ਤੁਸੀਂ ਇੱਕ ਦਿਨ 'ਚ ਬਾਲ ਲਓ, ਦੋ ਦਿਨਾਂ 'ਚ, ਤਿੰਨਾਂ ਦਿਨਾਂ 'ਚ, ਚਾਰਾਂ ਦਿਨਾਂ 'ਚ, ਜਿੱਦਣ ਮੁੱਕ ਗਏ ਪੰਜ ਸੌ, ਬਿਜਲੀ ਤੁਹਾਡੇ ਘਰ ਦੀ ਮੀਟਰ ਨੇ ਬੰਦ ਕਰ ਦੇਣੀ ਹੈ। ਫਿਰ ਉਦੋਂ ਆਏਗੀ ਜਦੋਂ ਦੁਬਾਰਾ ਫਿਰ ਚਿੱਪ ਵਾਲੇ ਮੀਟਰ ਨੂੰ ਰੀਚਾਰਜ ਕਰਾਇਆ ਜਾਏਗਾ। ਕੀ ਤੁਸੀਂ ਚਾਹੁੰਦੇ ਹੋ ਇਹ ਮੀਟਰ ਲੱਗਣ? ਮੈਨੂੰ ਤਾਂ ਲੱਗਦਾ ਇਹ ਤਰੀਕਾ ਠੀਕ ਨਹੀਂ, ਕਿਉਂਕਿ ਜਿੰਨੀ ਦੇਸ਼ ਦੇ ਵਿੱਚ ਗਰੀਬੀ ਬੇਰੁਜ਼ਗਾਰੀ ਹੈ, ਜਨਤਾ ਵਿਚਾਰੀ ਕਈ ਵਾਰ ਟਾਈਮ ਤੇ ਬਿੱਲ ਨਹੀਂ ਤਾਰ ਪਾਉਂਦੀ, ਉਹ ਚਲੋ ਅਗਲੇ ਦਿਨਾਂ 'ਚ ਲੈ ਲਿਆ ਜਾਂਦਾ। ਪਰ ਜਦੋਂ ਆ ਚਿੱਪ ਵਾਲੇ ਮੀਟਰ ਲੱਗ ਗਏ ਨਾ, ਉਦੋਂ ਤਾਂ ਫਿਰ ਗਰੀਬ ਘਰਾਂ ਦੇ ਵਿੱਚ ਤਾਂ ਰੋਸ਼ਨੀ ਬੰਦ ਹੋ ਜਾਇਆ ਕਰੇਗੀ। ਮੰਨ ਲਓ ਇੱਕ ਗਰੀਬ ਪਰਿਵਾਰ ਨੇ ਹਜ਼ਾਰ ਦਾ ਰੀਚਾਰਜ ਕਰਾ ਲਿਆ ਤੇ ਉਹ ਸੱਤਾਂ ਅੱਠਾਂ ਜਾਂ ਦਸਾਂ ਦਿਨਾਂ 'ਚ ਖਤਮ ਹੋ ਗਿਆ, ਬਾਰਾਂ ਤੇਰਾਂ ਪੰਦਰਾਂ ਦਿਨਾਂ 'ਚ ਖਤਮ ਹੋ ਗਿਆ।
ਤੇ ਉਹਦੇ ਘਰ ਇੱਕੇ ਦਮ ਰੀਚਾਰਜ ਕਰਨ ਲਈ ਪੈਸੇ ਨਾ ਹੋਏ, ਉਹ ਤਾਂ ਫਿਰ ਹਨੇਰੇ 'ਚ ਬੈਠਾ ਰਿਹਾ ਕਰੂਗਾ। ਇਹ ਤਾਂ ਫਿਰ ਬਿਜਲੀ ਤਕੜੇ ਪੈਸੇ ਵਾਲੇ ਲੋਕਾਂ ਲਈ ਰਾਖਵੀਂ ਹੋ ਗਈ ਨਾ। ਬਿਲਕੁਲ ਇਹ ਗਲਤ ਆ। ਕੁਝ ਲੋਕ ਇਹ ਕਹਿੰਦੇ ਨੇ ਕਿ ਬਿਜਲੀ ਤਾਂ ਸਰਕਾਰ ਯੂਨਿਟਾਂ ਮਾਫ ਕਰ ਦਿੰਦੀ ਹੈ। ਪਿਆਰਿਆ, ਜਦੋਂ ਚਿੱਪ ਵਾਲੇ ਲੱਗ ਗਏ ਨਾ, ਚਿੱਪ ਵਾਲੇ, ਉਦੋਂ ਇਹ ਸਬਸਿਡੀਆਂ ਸੁਬਸਿਡੀਆਂ ਇਹ ਸਭ ਕੁਝ ਨਹੀਂ ਮਿਲੇਗਾ, ਸਭ ਕੁਝ ਬੰਦ ਹੋ ਜਾਣਾ। ਜੋ ਕਿਸਾਨ ਜਥੇਬੰਦੀਆਂ ਬੋਲ ਰਹੀਆਂ, ਜੋ ਖਦਸ਼ਾ ਹੈ ਉਹ ਇਹੀ ਹੈ। ਹੁਣ ਇਹ ਸਾਰੇ ਕੁਝ ਤੇ ਤੁਹਾਡਾ ਵਿਚਾਰ ਵੀ ਮੈਨੂੰ ਚਾਹੀਦਾ ਹੈ, ਤੁਸੀਂ ਕੀ ਸੋਚਦੇ ਹੋ? ਅਗਲੀ ਖਬਰ ਹੈ ਡਾਕਟਰ ਨਵਜੋਤ ਕੌਰ ਸਿੱਧੂ, ਧਰਮਪਤਨੀ ਨਵਜੋਤ ਸਿੰਘ ਸਿੱਧੂ, ਉਹਨਾਂ ਦੇ ਬਿਆਨ ਨੇ ਵੱਡਾ ਭੜਥੂ ਪਾਇਆ। ਭੜਥੂ ਕੀ ਪਾਇਆ? ਪਿਛਲੇ ਦਿਨੀ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਵੀ ਨਵਜੋਤ ਸਿੰਘ ਸਿੱਧੂ ਨੂੰ ਜੇ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ ਜਾਵੇ ਤਾਂ ਫਿਰ ਉਹ ਸਿਆਸਤ ਚ ਆਉਣਗੇ, ਤੇ ਨਾਲ ਕਹਿਤਾ ਪੰਜ ਪੰਜ ਸੌ ਕਰੋੜ ਰੁਪਈਆ ਸਾਡੇ ਕੋਲ ਦੇਣ ਲਈ ਹੈ ਨਹੀਂਗਾ ਮੁੱਖ ਮੰਤਰੀ ਲਈ, ਅਸੀਂ ਤਾਂ ਸੇਵਾ ਕਰ ਸਕਦੇ ਹਾਂ। ਮਤਲਬ ਉਹਨਾਂ ਦਾ ਰੌਲਾ ਪੈ ਗਿਆ ਵੀ ਕੀ ਕਾਂਗਰਸ ਪੰਜ ਸੌ ਲੈ ਕੇ ਮੁੱਖ ਮੰਤਰੀ ਬਣਾਉਂਦੀ ਹੈ। ਰੌਲਾ ਪੈ ਗਿਆ, ਉਹ ਆਪਦੀ ਗੱਲ ਤੇ ਕਦੇ ਬਦਲਣ, ਕਦੇ ਕੁਛ, ਕਦੇ ਉਸ ਤੋਂ ਬਾਅਦ ਹੁਣ ਕੱਲ ਰਾਜਾ ਵੜਿੰਗ ਕਾਂਗਰਸ ਪ੍ਰਧਾਨ ਨੇ ਬੀਬਾ ਨਵਜੋਤ ਕੌਰ ਸਿੱਧੂ ਨੂੰ ਕਾਂਗਰਸ ਦੀ ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ ਕਰਤਾ। ਉਦੋਂ ਬਾਅਦ ਫਿਰ ਬੀਬਾ ਨਵਜੋਤ ਕੌਰ ਨੂੰ ਗੁੱਸਾ ਆਇਆ ਔਰ ਉਹ ਕਹਿੰਦੇ ਵੀ ਇਹਨੂੰ ਮੈਂ ਪ੍ਰਧਾਨ ਹੀ ਨਹੀਂ ਮੰਨਦੀ ਰਾਜਾ ਵੜਿੰਗ ਨੂੰ। ਉਹ ਕਹਿੰਦੀ ਬੇਈਮਾਨ ਭ੍ਰਿਸ਼ਟ ਪ੍ਰਧਾਨ, ਇੱਥੋਂ ਤੱਕ ਗੱਲਾਂ ਉਹਨੇ ਬੋਲ ਦਿੱਤੀਆਂ। ਹੁਣ ਕਾਂਗਰਸ ਦਾ ਅੰਦਰੂਨੀ ਜੰਗ ਅੱਗੇ ਕਿੱਥੋਂ ਤੱਕ ਵਧੇਗਾ ਤੇ ਕਿੱਥੋਂ ਤੱਕ ਜਾਏਗਾ, ਇਹ ਆਪਾਂ ਆਉਣ ਵਾਲੇ ਦਿਨਾਂ 'ਚ ਵੇਖਣਾ ਹੈ। ਤੁਸੀਂ ਕੀ ਸੋਚਦੇ ਹੋ, ਤੁਸੀਂ ਕੀ ਸਮਝਦੇ ਹੋ? ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਲਾਸਟ ਤੇ ਮੈਂ ਫਿਰ ਕਹਿ ਦਿਆਂ ਪਿਆਰਿਓ, ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਿਹੜਾ ਘੰਟੀ ਵਾਲਾ ਬੈਲ ਵਾਲਾ ਬਟਨ ਹੈ ਉਹਨੂੰ ਜ਼ਰੂਰ ਦਬਾ ਦਿਓ ਤੇ।